ਅੱਜ ਇੱਕ ਜੂਨ ਵਾਲੇ ਦਿਨ ਜਿੱਥੇ ਪੰਜਾਬ ਭਰ ਦੇ ਵਿੱਚ ਲੋਕ ਸਭਾ ਦੀਆਂ ਵੋਟਾਂ ਪੈ ਰਹੀਆਂ ਹਨ, ਉੱਥੇ ਹੀ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਪਿੰਡ ਕੁਲਾੜ ਦੇ ਵਿੱਚ ਇੱਕ ਵੱਖਰਾ ਮਾਹੌਲ ਵੇਖਣ ਨੂੰ ਨਜ਼ਰ ਆਇਆ, ਜਿੱਥੇ ਵੱਖ-ਵੱਖ ਪਾਰਟੀਆਂ ਦੇ ਆਗੂ ਇੱਕ ਟੈਂਟ ਦੇ ਵਿੱਚ ਇਕੱਠੇ ਬੈਠੇ ਨਜ਼ਰ ਆਏ। ਉੱਥੇ ਹੀ ਪਿੰਡ ਵਾਸੀਆਂ ਦੇ ਵੱਲੋਂ ਸਾਂਝੇ ਤੌਰ ਤੇ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ। ਇਸ ਮੌਕੇ ਸਾਡੀ ਟੀਮ ਦੇ ਵੱਲੋਂ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਆਗੂਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ। ਕੀ ਕਹਿਣਾ ਸੀ ਵੱਖ-ਵੱਖ ਆਗੂਆਂ ਦਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਵੇਖੋ ਇਸ ਸੰਬੰਧੀ ਸਾਡੀ ਇਹ ਪੂਰੀ ਰਿਪੋਰਟ। ਸਤਿ ਸ੍ਰੀ ਅਕਾਲ ਜੀ, The Real Punjab ਤੇ ਤਮਾਮ ਦਰਸ਼ਕਾਂ ਦਾ ਸੰਦੀਪ ਸਿੰਘ ਮੋਮਨਾਬਾਦੀ ਦੇ ਵੱਲੋਂ ਹਾਰਦਿਕ ਸਵਾਗਤ। ਅੱਜ ਇੱਕ ਜੂਨ ਵੀਹ ਸੌ ਚੌਵੀ, ਜਿੱਥੇ ਕਿ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਹਨ ਪੰਜਾਬ ਅਤੇ ਹੋਰ ਕਈ ਸਟੇਟਾਂ ਦੇ ਵਿੱਚ, ਉੱਥੇ ਜੇ ਦੇਖਿਆ ਜਾਵੇ ਤਾਂ ਜਿਹੜੀ ਵੋਟਰਾਂ ਦੀ ਭੀੜ ਆ ਉਹ ਸਵੇਰ ਤੋਂ ਹੀ ਸੱਤ ਵਜੇ ਤੋਂ ਨਜ਼ਰ ਆ ਰਹੀ ਹੈ ਤੇ ਇਸ ਟਾਈਮ ਲਗਭਗ ਸਾਢੇ ਨੌਂ ਵਜੇ ਦਾ ਟਾਈਮ ਆ। ਤੇ ਵੇਖਿਆ ਜਾਵੇ ਤਾਂ ਪਿਛਲੀਆਂ ਚੋਣਾਂ ਦੇ ਵਿੱਚ, ਜੋ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਹੋਈਆਂ ਸੀ, ਉਦੋਂ ਬਹੁਤ ਸਾਰੇ ਜਿਹੜੇ ਬੂਥਾਂ ਦੇ ਉੱਤੇ ਲੜਾਈਆਂ ਝਗੜੇ ਵੀ ਹੋਏ ਤੇ ਕਈ ਥਾਵੇਂ ਇੱਕ ਲੀਡਰ ਦੇ ਦੋ ਦੋ ਬੂਥ ਵੀ ਨਜ਼ਰ ਆਏ ਸੀ। ਪਰ ਜੇ ਇਸ ਵਾਰ ਗੱਲ ਕੀਤੀ ਜਾਵੇ ਤਾਂ ਅਸੀਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਪਿੰਡ ਕੁਲਾੜ ਦੇ ਵਿੱਚ ਇਸ ਵਕਤ ਮੌਜੂਦ ਹਾਂ, ਜਿੱਥੇ ਕਿ ਪੰਜਾਬ ਦੀਆਂ ਮੁੱਖ ਪਾਰਟੀਆਂ ਦੇ ਵੱਲੋਂ ਇਕੱਠੇ ਹੋ ਕੇ ਜਿਹੜਾ ਇੱਕੋ ਟੈਂਟ ਦੇ ਹੇਠਾਂ ਜਿਹੜੇ ਆਪਣੇ ਬੂਥ ਲਗਾਏ ਗਏ ਨੇ, ਤਾਂ ਕਿ ਜਿਹੜੀ ਪਿੰਡ ਦੀ ਭਾਈਚਾਰਕ ਸਾਂਝ ਆ ਉਹਨੂੰ ਬਣਾ ਕੇ ਰੱਖਿਆ ਜਾ ਸਕੇ। ਇੱਥੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ congress, akalidal ਤੇ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹ ਇੱਕ ਛੱਤ ਦੇ ਹੇਠਾਂ, ਇੱਕ ਟੈਂਟ ਦੇ ਹੇਠਾਂ ਬੈਠੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਨਾਮ ਆ ਵੀਰ ਜੀ ਆਪਣਾ ਤੇ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ?
ਮੇਰਾ ਨਾਮ ਮੇਰਾ ਨਾਮ ਬਰਿੰਦਰ ਸਿੰਘ ਹੈ ਜੀ। ਅਸੀਂ congress ਪਾਰਟੀ ਨੂੰ ਬਿਲੋਂਗ ਕਰਦੇ ਹਾਂ। congress ਪਾਰਟੀ ਦੀ ਨੁਮਾਇੰਦਗੀ ਕਰਦੇ ਹੋਏ ਅਸੀਂ ਡਾਕਟਰ ਅਮਰ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਜ਼ਿੰਮੇਵਾਰੀ ਚੱਕੀ ਆ।
ਹਾਂ, ਜੇ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਪਾਰਟੀ ਹੁੰਦੀ ਆ, ਧੜੇਬੰਦੀਆਂ ਹੁੰਦੀਆਂ ਨੇ ਪਿੰਡ ਦੇ ਵਿੱਚ, ਤਾਂ ਉਨੇ ਹੀ ਬੂਥ ਨਜ਼ਰ ਆਉਂਦੇ ਨੇ, ਪਰ ਜਿਹੜਾ ਅੱਜ ਤੁਹਾਡੇ ਪਿੰਡ ਦੇ ਵਿੱਚ ਇੱਕ ਛੱਤ ਦੇ ਹੇਠਾਂ ਤੁਸੀਂ ਇੱਕ ਟੈਂਟ ਦੇ ਵਿੱਚ ਇਕੱਠੇ ਹੋਏ ਹੋ, ਇਹਦੇ ਪਿੱਛੇ ਕੀ ਕਾਰਨ ਆ?
ਕਾਰਨ ਇਹ ਹੈ ਜੀ, ਦੇਖੋ ਅਸੀਂ ਕਹਿੰਦੇ ਆ ਵੋਟਾਂ ਪਵਾਓ ਆਪਣੀ ਆਪਣੀ, ਜਿੱਦਾਂ ਅਸੀਂ congress ਪਾਰਟੀ ਨੂੰ ਕਰ ਰਹੇ ਹਾਂ, ਪਰ ਜਿਹੜੀ ਪਿੰਡ ਵੋਟਾਂ ਦੇ ਕਾਰ ਵਿੱਚ ਜਿੱਦਾਂ ਕੋਈ ਲੜਾਈ ਝਗੜਾ ਹੁੰਦਾ ਉਹ ਨਹੀਂ ਹੋਣਾ ਚਾਹੀਦਾ। ਪਿੰਡ ਦੀ ਭਾਈਚਾਰਕ ਸਾਂਝ ਬਣਾਈ ਰੱਖਣ ਲਈ ਅਸੀਂ ਆਪਦੀ ਆਪਦੀ ਸਾਰੇ ਪਾਰਟੀ ਨੂੰ ਸਪੋਰਟ ਕਰ ਰਹੇ ਹਾਂ, ਪਰ ਸਾ- ਸਾਂਝ ਨੂੰ ਮੁੱਖ ਰੱਖਦੇ ਹਾਂ ਅਸੀਂ ਇੱਕੋ ਛੱਤ ਥੱਲੇ ਸਾਰੀਆਂ ਪਾਰਟੀਆਂ ਦੇ ਬੂਥ ਲਾਏ।
ਜੀ ਜੀ। ਔਰ ਗੱਲਬਾਤ ਕਰੀਏ, ਹੁਣ ਤੁਹਾਡੀ ਗੱਲਬਾਤ ਕਰਾਉਣੀ ਆ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬੂ- ਅ, ਅਕਾਲੀ ਦਲ ਨੂੰ ਬਿਲੋਂਗ ਕਰਦੇ ਨੇ, ਉਹ ਵੀ ਆਪਣੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਨਾਮ ਹੈ ਜੀ ਆਪਣਾ?
ਭਗਵਾਨ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦੇ ਹਾਂ ਜੀ ਤੇ ਅਸੀਂ ਭਾਈਚਾਰਕ ਪਿੰਡ ਦੀ ਸਾਂਝ ਨੂੰ ਅਹ, ਮਤਲਬ ਇਕੱਠਾ ਰੱਖਣ ਦੀ ਖਾਤਰ ਅਸੀਂ ਤਿੰਨੇ ਬੂਥ ਇੱਕ ਜਗ੍ਹਾ ਲਾਇਆ। ਉਹ ਵੋਟ ਅਗਲੇ ਨੇ ਆਪਦੀ ਮਰਜ਼ੀ ਨਾਲ ਪਾਉਣੀ ਆ, ਪਿੰਡਾਂ 'ਚ ਲਾਉਣ ਦਾ ਕੀ ਫਾਇਦਾ, ਠੀਕ ਹੈ ਨਾ?
ਜੀ। ਤਾਂ ਜਿਹੜੇ ਪਿੰਡਾਂ 'ਚ ਲੜਾਈ ਝਗੜੇ ਆ ਤੇ ਜਿਹੜੀ ਭਾਈਚਾਰਕ ਸਾਂਝ ਆ ਉਹ ਬਣੀ ਰਹੇ, ਲੜਾਈ ਝਗੜੇ ਘੱਟ ਹੋ ਜਾਣ।
ਹਾਂਜੀ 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 ਲੜਾਈ ਝਗੜੇ ਘੱਟ ਹੋਣ, ਪਿੰਡ ਦੀ ਸਾਂਝ ਆ ਜਿਹੜੀ ਉਹ ਬਣੇ।
ਆ ਹਾਂਜੀ ਅੰਕਲ ਜੀ, ਤੁਸੀਂ ਕੀ ਕਹਿ ਰਹੇ ਸੀ?
ਮੈਂ ਕਿਹਾ ਵੀ ਉਹ ਆਪ ਤਾਂ ਇਕੱਠੇ ਰਹਿੰਦੇ ਨੇ, ਸਾਨੂੰ ਲੜਾਉਂਦੇ ਨੇ ਪਿੰਡਾਂ ਵਾਲਿਆਂ ਨੂੰ।
ਲੀਡਰ ਹੈ ਨਾ ਜੀ।
ਹਾਂ, ਲੀਡਰ।
ਸੋ
ਅਸੀਂ ਦੇਖਦੇ ਰਹਿੰਦੇ ਹਾਂ, ਹਰ ਵਕਤ ਪਾਰਟੀਆਂ ਤੇ ਅਸੀਂ ਵੀ ਜਾਂਦੇ ਰਹਿੰਦੇ ਹਾਂ।
ਹਾਂਜੀ।
ਵਿਆਹ ਸ਼ਾਦੀਆਂ ਦੇ ਵਿੱਚ ਤਿੰਨੇ ਚਾਰੇ ਜੱਫੀਆਂ ਪਾ ਪਾ ਕੇ ਮਿਲਦੇ ਨੇ।
ਨਹੀਂ ਹੈਗੀ ਆ ਤਾਂ ਜਾਓ। ਇਹ ਜੇਤੂ ਲੈ।
ਸਾਨੂੰ ਇੱਥੇ ਪਿੰਡਾਂ ਦੇ ਵਿੱਚ ਇੱਕ ਦੂਜੇ ਨੂੰ ਭੜਕਾਉਂਦੇ ਰਹਿੰਦੇ ਨੇ।
ਸੋ ਇਸੇ ਤਰ੍ਹਾਂ ਇਸ ਵਾਰ ਪਿੰਡ ਵਾਸੀਆਂ ਨੇ ਵੀ ਇਹ ਫੈਸਲਾ ਕੀਤਾ ਕਿ ਜਿਹੜੀ ਆਪਣੀ ਭਾਈਚਾਰਕ ਸਾਂਝ ਆ ਉਹ ਮਜ਼ਬੂਤ ਕੀਤੀ ਜਾ ਸਕੇ। ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਵੀ ਸਰਪੰਚ ਗੁਰਦੀਪ ਸਿੰਘ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਇਹ ਫੈਸਲਾ ਕਿਸੋਂ, ਕਿਉਂ ਤੇ ਕੀ ਸੋਚ ਕੇ ਲਿਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਭਾਈਚਾਰਕ ਸਾਂਝ ਬਣਾਈ ਆ ਪਿੰਡ ਦੀ, ਸਾਰੇ ਬੂਥ ਇੱਕ ਜਗ੍ਹਾ ਲੱਗੇ ਆ ਤਾਂ ਜੋ ਕੋਈ ਲੜਾਈ 'ਚ ਪੜਾਈ ਨਾ ਹੋ ਸਕੇ ਤੇ ਪਿਆ- ਭਾਈਚਾਰਕ ਸਾਂਝ ਇੱਕ ਸਾਰੇ ਇਕੱਠੇ ਆ।
ਆ ਸਾਰਿਆਂ ਨੇ ਸਹਿਯੋਗ ਦਿੱਤਾ ਜੀ?
ਸਾਰਿਆਂ ਨੇ, ਤਿੰਨਾਂ ਪਾਰਟੀਆਂ ਨੇ ਸਹਿਯੋਗ ਦਿੱਤਾ ਹੈ ਇੱਕ ਬੂਥ ਲਾਉਣ ਲਈ।
ਆ ਮੈਂ ਦੇਖ ਰਿਹਾ ਦੂਸਰੇ ਪਾਸੇ ਵੀ ਠੰਡੇ ਮਿੱਠੇ ਜਲ ਦੀ ਸਬੀਲ ਆ, ਉਹ ਵੀ ਚੱਲ ਰਹੀ ਆ, ਉਹ ਵੀ ਪਿੰਡ ਵੱਲੋਂ ਸਾਂਝੇ ਤੌਰ ਤੇ?
ਉਹ ਵੀ ਪਿੰਡ ਵੱਲੋਂ ਸਾਂਝੇ ਤੌਰ ਤੇ ਆ, ਸਾਰੇ ਪਿੰਡ ਨਗਰ ਕੰਨੀਓ ਆ ਉਹ ਸਬੀਲ ਜਿਹੜੀ ਠੰਡੇ ਮਿੱਠੇ ਪਾਣੀ ਦੀ ਸਬੀਲ ਆ ਜੀ।
ਹਾਂ, ਕਿਉਂਕਿ ਚੋਣਾਂ ਹੋ- ਅੱਜ ਹੋ ਰਹੀਆਂ ਨੇ, ਆਉਣ ਵਾਲੇ ਸਮੇਂ 'ਚ ਵੀ ਹੋਣੀਆਂ ਨੇ, ਤਾਂ ਬਾਕੀ ਪਿੰਡਾਂ ਨੂੰ ਤੁਹਾਡਾ ਕੀ ਮੈਸੇਜ ਆ?
ਸਾਰਿਆਂ ਨੂੰ ਆ ਵੀ ਇਹ ਭਾਈਚਾਰਕ ਸਾਂਝ ਕਾਇਮ ਰੱਖਣੀ ਚਾਹੀਦੀ ਆ। ਜਿੱਥੇ ਜਿੱਥੇ ਤੁਸੀਂ ਖੜੇ ਹੋ ਉੱਥੇ ਉੱਥੇ ਆਪਣੀ ਆਪਣੀ ਪਾਰਟੀ ਨੂੰ, ਜਿਵੇਂ ਮੈਂ ਅ, ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦਾ, ਮੈਂ ਉਹ- ਉਹਨਾਂ ਲਈ ਉਹਨਾਂ ਲਈ ਕਰਦਾ। ਜਿਹੜੇ ਅਲੱਗ-ਅਲੱਗ ਪਾਰਟੀਆਂ ਨੇ ਉਹ ਆਪਣੇ ਆਪਣੀ ਪਾਰਟੀ ਲਈ ਬੂਥ ਲੱਗਿਆ ਹੋਇਆ, ਜੋ ਜੋ ਸੁਵਿਧਾ ਉਹ ਲੋਕਾਂ ਨੂੰ ਦਿੱਤੀ ਜਾ ਰਹੀ ਆ ਤੇ ਪਰਚੀਆਂ ਬਣਾਉਣ ਦੀ ਜਾਂ ਦੱਸਣ ਦੀ ਵੀ ਕਿਹੜੇ ਬੂਥ ਤੇ ਕਿਹੜੀ ਵੋਟ ਆ ਜੀ।
ਅ, ਸੋ ਇਹ ਸੀਗੇ ਤਿੰਨੇ ਪਾਰਟੀਆਂ ਦੇ ਵੱਖ-ਵੱਖ ਆਗੂ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ ਤੇ ਇੱਕ ਬਹੁਤ ਹੀ ਵਧੀਆ ਤਸਵੀਰ ਕਹਿ ਲਈਏ, ਭਾਈਚਾਰਕ ਸਾਂਝ ਦੀ ਤਸਵੀਰ ਕਹਿ ਲਈਏ, ਉਹ ਇਸ ਪਿੰਡ ਦੇ ਵਿੱਚ ਵੇਖਣ ਨੂੰ ਮਿਲ ਰਹੀ ਆ। ਔਰ ਨਾਲ ਹੀ ਇਹ ਬਾਕੀ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਜਿਹੜੀ ਇਹ ਭਾਈਚਾਰਕ ਸਾਂਝ ਆ ਪਿੰਡਾਂ ਦੀ, ਇਹ ਇਸੇ ਤਰ੍ਹਾਂ ਬਣੀ ਰਹੇ, ਕਿਉਂਕਿ ਚੋਣਾਂ ਨੇ ਜਿਹੜੀਆਂ ਉਹ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ। ਸੰਦੀਪ ਸਿੰਘ ਮੋਮਨਾਬਾਦੀ ਦੀ ਰਿਪੋਰਟ, ਧੰਨਵਾਦ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.